ਮਾਨ ਸਰਕਾਰ ਦੇ ਵੱਲੋਂ ਆਏ ਦਿਨ ਹੀ ਕੋਈ ਅਜਿਹਾ ਫੈਸਲਾ ਲੈ ਲਿਆ ਜਾਂਦਾ ਹੈ ਜਿਸ ਕਰਕੇ ਪੰਜਾਬ ਦੇ ਲੋਕਾਂ ਦੀਆਂ ਜੇਬਾਂ ਦੇ ਉੱਪਰ ਬੋਝ ਪੈਂਦਾ ਦਿਖਾਈ ਦੇ ਰਿਹਾ ਹੈ। ਪਹਿਲਾਂ ਸਰਕਾਰ ਦੇ ਵੱਲੋਂ ਪੈਟਰੋਲ ਅਤੇ ਡੀਜ਼ਲ ਦੇ ਰੇਟਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਤੇ ਨਾਲ ਹੀ ਜਿਹੜੀ ਸੱਤ ਕਿਲੋਵਾਟ ਤੱਕ ਤਿੰਨ ਰੁਪਏ ਬਿਜਲੀ ਸਬਸਿਡੀ ਦਿੱਤੀ ਜਾਂਦੀ ਸੀ, ਉਹ ਵੀ ਖਤਮ ਕਰ ਦਿੱਤੀ ਗਈ ਤੇ ਹੁਣ ਮਾਨ ਸਰਕਾਰ ਦੇ ਵੱਲੋਂ ਸਰਕਾਰੀ ਬੱਸ ਦਾ ਸਫ਼ਰ ਵੀ ਮਹਿੰਗਾ ਕਰ ਦਿੱਤਾ ਗਿਆ ਹੈ। ਇਹਨਾਂ ਬੱਸਾਂ ਦੇ ਕਿਰਾਏ ਦੇ ਵਿੱਚ ਤੇਈ ਪੈਸੇ ਤੋਂ ਲੈ ਕੇ ਛਿਆਲੀ ਪੈਸੇ ਤੱਕ ਵਾਧਾ ਕਰ ਦਿੱਤਾ ਗਿਆ ਹੈ ਅਤੇ ਹੁਣ ਘੱਟੋ ਘੱਟ ਸਫ਼ਰ ਦਾ ਕਿਰਾਇਆ ਪੰਦਰਾਂ ਰੁਪਏ ਕਰ ਦਿੱਤਾ ਗਿਆ ਹੈ। ਭਾਵੇਂ ਤੁਸੀਂ ਇੱਕ ਕਿਲੋਮੀਟਰ ਸਫ਼ਰ ਕਰੋ ਤੇ ਭਾਵੇਂ ਦੋ ਕਿਲੋਮੀਟਰ, ਤੁਹਾਨੂੰ ਪੰਦਰਾਂ ਰੁਪਏ ਦੇਣੇ ਪੈਣਗੇ। ਤੇ ਉਧਰ ਦੂਜੇ ਪਾਸੇ ਜਿਹੜੀ ਔਰਤਾਂ ਨੂੰ ਮੁਫਤ ਬੱਸ ਦੀ ਸਹੂਲਤ ਦਿੱਤੀ ਜਾਂਦੀ ਹੈ, ਉਹ ਉਸੇ ਤਰ੍ਹਾਂ ਹੀ ਜਾਰੀ ਰਹੇਗੀ। ਸਰਕਾਰ ਦੇ ਵੱਲੋਂ ਜਿਹੜਾ ਔਰਤਾਂ ਨੂੰ ਮੁਫਤ ਸਫ਼ਰ ਦਿੱਤਾ ਜਾਂਦਾ, ਉਸ ਨੂੰ ਲੈ ਕੇ ਸਰਕਾਰ ਹਰ ਸਾਲ ਛੇ ਸੌ ਨੱਬੇ ਕਰੋੜ ਰੁਪਈਆ ਸਾਲਾਨਾ ਖਰਚ ਕਰਦੀ ਹੈ ਤੇ ਸਰਕਾਰ ਦੇ ਵੱਲੋਂ ਹੁਣ ਜਿਹੜਾ ਇਹਨਾਂ ਰੇਟਾਂ ਦੇ ਵਿੱਚ, ਕਿਰਾਏ ਦੇ ਵਿੱਚ ਵਾਧਾ ਕੀਤਾ ਗਿਆ, ਉਸ ਦੇ ਨਾਲ ਡੇਢ ਸੌ ਕਰੋੜ ਰੁਪਏ ਦੀ ਕਮਾਈ ਹੋਵੇਗੀ, ਇਹ ਸਰਕਾਰ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ। ਪੰਜਾਬ ਸਰਕਾਰ ਦੇ ਵੱਲੋਂ ਇਸ ਬੱਸਾਂ ਦੇ ਕਿਰਾਏ ਵਿੱਚ ਕੀਤੇ ਗਏ ਵਾਧੇ ਨੂੰ ਲੈ ਕੇ ਇੱਕ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਨਾਰਮਲ ਬੱਸਾਂ ਦੇ ਕਿਰਾਏ ਦੇ ਵਿੱਚ ਤੇਈ ਪੈਸੇ ਦਾ ਵਾਧਾ ਕੀਤਾ ਗਿਆ ਹੈ ਅਤੇ ਨਾਰਮਲ ਏਸੀ ਬੱਸਾਂ ਦੇ ਵਿੱਚ ਅਠਾਈ ਪੈਸੇ ਦਾ, ਇੰਟੈਗਰਲ ਕੋਚਿਸ ਦੇ ਵਿੱਚ ਇਕਤਾਲੀ ਪੈਸੇ ਦਾ ਅਤੇ ਸੁਪਰ ਇੰਟੈਗਰਲ ਕੋਚਿਸ ਦੇ ਵਿੱਚ ਛਿਆਲੀ ਪੈਸੇ ਦਾ ਵਾਧਾ ਕੀਤਾ ਗਿਆ ਹੈ। ਇਹ ਕੀਮਤ ਉਸ ਵੇਲੇ ਲਾਗੂ ਹੋਵੇਗੀ ਜਦੋਂ ਤੁਸੀਂ ਲੰਮਾ ਸਫ਼ਰ ਕਰੋਗੇ, ਪਰ ਜੇਕਰ ਤੁਸੀਂ ਲੰਮਾ ਸਫ਼ਰ ਨਹੀਂ ਕਰਦੇ ਹੋ, ਕੁਝ ਕੁ ਕਿਲੋਮੀਟਰਾਂ ਦਾ ਹੀ ਸਫ਼ਰ ਕੀਤਾ ਜਾਂਦਾ ਹੈ, ਤਾਂ ਉਸ ਦੇ ਵਿੱਚ ਤੁਹਾਨੂੰ ਪੰਦਰਾਂ ਰੁਪਏ ਘੱਟੋ ਘੱਟ ਦੇਣੇ ਪੈਣਗੇ, ਭਾਵੇਂ ਤੁਸੀਂ ਉਹ ਸਫ਼ਰ ਇੱਕ ਕਿਲੋਮੀਟਰ ਦਾ ਹੀ ਕਰੋ। ਤੇ ਉਧਰ ਦੂਜੇ ਪਾਸੇ ਇਸ ਦੇ ਬਾਰੇ ਜਦੋਂ ਇਹ ਸਰਕਾਰ ਦੇ ਵੱਲੋਂ ਜਿਹੜੇ ਫੈਸਲੇ ਲਏ ਗਏ ਨੇ, ਜਿਸ ਕਰਕੇ ਲੋਕਾਂ ਦੀ ਜੇਬ ਦੇ ਉੱਪਰ ਭਾਰੀ ਬੋਝ ਪਿਆ, ਇਸ ਦੇ ਬਾਰੇ ਜਦੋਂ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਪੁੱਛਿਆ ਗਿਆ ਤਾਂ ਉਹਨਾਂ ਦਾ ਕਹਿਣਾ ਕਿ ਪੰਜਾਬ ਦੀ ਵਿੱਤੀ ਹਾਲਤ ਠੀਕ ਨਹੀਂ ਹੈ, ਪਰ ਇਹ ਜਿਹੜਾ ਪੈਸਾ ਇਕੱਠਾ ਹੋਵੇਗਾ ਇਹ ਲੋਕਾਂ ਦੇ ਲਈ, ਪੰਜਾਬ ਦੇ ਵਿਕਾਸ ਦੇ ਲਈ ਹੀ ਖਰਚ ਕੀਤਾ ਜਾਵੇਗਾ।